ਇੱਕ ਬਾਈ ਕੋਲੇ ਟਰਾਲੀ ਖੜੀ ਆ 11 ਫੁੱਟੀ ਨਾ ਬਾਈ?
ਹਾਂ, 11 ਫੁੱਟੀ।
11 6?
2.25।
11 2.25?
ਹਾਂ, 2.25 ਹੈ ਵੀਰੇ।
ਤੇ ਚੜਾਈ?
ਚੜਾਈ 6 ਫੁੱਟ ਹੈ ਵੀਰੇ।
6। ਟਾਇਰ ਬਾਈ?
ਟਾਇਰ ਵੀਰੇ ਬੇਦਾਗ ਨੇ, ਵਧੀਆ ਟਾਇਰ ਨੇ।
ਬੇਦਾਗ ਨੇ। ਠੀਕ ਹੈ।
ਹਾਂ, ਹਿੱਸਾ ਵੀਰੇ 4 ਇੰਚੀ।
ਹਿੱਸਾ? 4 ਇੰਚੀ ਹਿੱਸਾ, ਲਿਫਟ ਵਾਲੀ ਟਰਾਲੀ ਹੈ ਨਾ ਬਾਈ?
ਹਾਂ, ਜਾਜੀ ਫਰਸ਼ ਹੈ ਵੀਰੇ।
ਜਾਜੀ ਫਰਸ਼ ਆ ਤੇ ਹੈਵੀ ਚ ਬਣੀ ਹੋਈ ਹੈ ਨਾ?
ਹਾਂ, ਹੈਵੀ ਚ।
ਆ ਦਿਖਾ ਦੀ ਇੱਥੋਂ।
1.75 ਸੁੱਤੀ ਮਾਲ ਹੈ ਵੀਰੇ, 1.5 ਸੁੱਤੀ ਨਹੀਂ ਹੈਗਾ, 1.75 ਸੁੱਤੀ ਮਾਲ ਹੈ।
ਠੀਕ ਹੈ, 1.75 ਸੁੱਤੀ ਮਾਲ ਹੈ।
ਹਾਂ।
ਤੇ ਬਾਈ ਬਣੀ ਕਿੱਥੋਂ ਦੀ ਹੈ ਇਹ?
ਬਣੀ ਵੀਰੇ ਖਨੌਰੀ ਦੀ ਇਹ।
ਖਨੌਰੀ ਦੀ ਬਣੀ ਹੋਈ ਹੈ। ਪੂਰੀ ਵਧੀਆ ਟਰਾਲੀ ਪਈ ਹੈ ਰੰਗ ਰੂਪ ਦੀ ਵੀ। ਤੇ ਇਹਦੇ ਬਾਈ ਬੈੱਡ ਬੁੱਡ ਸਾਰਾ ਨਾਲ ਹੀ ਦੇਣਾ ਆਪਾਂ?
ਬੈੱਡ ਵੀਰੇ ਆਹ ਇਹਦੇ ਨਾਲ ਆ ਜਿਹੜਾ ਆਪਾਂ ਦਿਖਾ ਰੱਖਿਆ।
ਠੀਕ ਹੈ।
ਠੀਕ ਹੈ, ਡੱਬਾ ਇਹ ਤੋਂ ਨਾਲ ਹੈ ਅਲੱਗ ਤੋਂ।
ਡੱਬਾ ਮਤਲਬ ਜਾਲੀ?
ਤੂੜੀ ਹਾਂ, ਤੂੜੀ ਵਾਲਾ ਡੱਬਾ।
ਉਹ ਵੀ ਨਾਲ ਦੇਵਾਂਗੇ?
ਹਾਂ, ਉਹ ਵੀ ਨਾਲ ਦੇਵਾਂਗੇ। ਬੈੱਡ ਉੱਤਰ ਕੇ ਡੱਬਾ ਲੱਗ ਜਾਂਦਾ।
ਠੀਕ ਹੈ। ਠੀਕ ਹੈ। ਬਾਈ ਕਹਿੰਦਾ ਵੀ ਜਾਲੀ ਜਿਹੜੀ ਇਹਦੇ ਨਾਲ ਲੱਗਦੀ ਹੈ ਤੂੜੀ ਵਾਲੀ ਤੇ ਲਾਉਣ ਨੂੰ, ਉਹ ਆਪਾਂ ਨਾਲ ਦੇਵਾਂਗੇ।
ਹਾਂ, ਡੱਬਾ ਦੇਵਾਂਗੇ।
ਪ੍ਰੋਪਰ?
ਹਾਂ, ਪ੍ਰੋਪਰ ਵੀਰੇ। ਆ ਬੈੱਡ ਤਾਰ ਕੇ ਇਹਦੇ ਉੱਪਰ ਡੱਬਾ ਲੱਗ ਜਾਣਾ, ਡੱਬਾ ਜਾਲਾ ਆਉਂਦਾ ਸੀ ਪਹਿਲਾਂ, ਉਹ ਨਾਲ ਹੈ, ਟਾਕੀਆਂ ਟੂਕੀਆਂ ਕੰਪਲੀਟ ਹੈ।
ਠੀਕ ਹੈ। ਠੀਕ ਹੈ। ਹਾਂ ਹਾਂ। ਠੀਕ ਹੈ। ਤੇ ਕੀ ਰੇਟ ਕਰਦੀ ਹੈ ਬਾਈ ਇਹਦਾ?
ਵੀਰੇ ਇਹ 1.5 ਲੱਖ ਦੇ ਦਾ।
1.5 ਲੱਖ ਦੀ ਦੇ ਦਾਂ, ਮਾਣ ਤਾਣ ਹੋ ਜਾਊਗਾ?
ਕਰਦਾ ਵੀਰੇ, ਫਰਸ਼ ਦਿਖਾ ਦੇ ਵਿੱਚੋਂ।
ਠੀਕ ਹੈ। ਬਾਈ ਕਹਿੰਦਾ ਮਾਣ ਤਾਣ ਵੀ ਕਰ ਦਾਂਗੇ।
ਐਨ ਜਮਾ ਤਾਜ਼ਾ ਪਿਆ।
1.5 ਲੱਖ ਰੁਪਈਆ ਮੰਗਦਾ ਬਾਈ ਤੇ ਵਿੱਚੋਂ ਟਰਾਲੀ ਪੂਰੀ ਫੁੱਲ ਸਾਫ ਹੈ। ਜੇ ਕਿਸੇ ਬਾਈ ਨੇ ਲੈਣੀ ਹੈ, ਸਕਰੀਨ ਤੇ ਨੰਬਰ ਚੱਲੀ ਜਾਂਦਾ, ਗੱਲ ਕਰ ਲਿਓ। 1.5 ਲੱਖ ਰੁਪਈਆ ਮੰਗਦਾ ਬਾਈ, ਜਾਲੀ ਸਾਰੀ ਪ੍ਰੋਪਰ ਨਾਲ ਦੇਊਗਾ, ਬੈੱਡ ਨਾਲ ਦੇਊਗਾ ਤੇ ਟਾਇਰਾਂ ਦੀ ਵੀ ਵਧੀਆ 4 ਇੰਚੀ ਹਿੱਸੇ 'ਚ ਹੈਗੀ ਤੇ ਪੂਰੀ ਹੈਵੀ ਬਣੀ ਹੋਈ ਆ।
ਹਾਂ ਵੀਰੇ।
ਬਾਈ weight ਕਿੰਨਾ ਕੁ?
ਵੀਰੇ 20 ਕੁਇੰਟਲ ਪਲੱਸ ਹੈ।
20 ਕੁਇੰਟਲ ਤੋਂ ਪਲੱਸ ਹੋਊਗਾ?
ਹਾਂ ਵੀਰੇ।
ਠੀਕ ਹੈ, 20 ਕੁਇੰਟਲ ਤੋਂ ਪਲੱਸ ਹੋਊਗਾ ਬਾਈ ਕਹਿੰਦਾ।
ਹਾਂ, ਡੱਬਾ ਡੁੱਬਾ ਕੰਪਲੀਟ ਵੀਰੇ।
ਠੀਕ ਹੈ।
ਹਾਂ, ਕੋਈ ਜਾਲੀ ਤੇ ਵੀਰੇ ਕੋਈ ਟੁਕੜਾ ਨਹੀਂ ਲਾਣਾ।
ਠੀਕ ਹੈ।
ਤੂੜੀ ਵਾਲੀ ਤੇ ਧਰ ਕੇ ਡੱਬਾ ਐਂ ਚਲਾ ਦੇ।
ਨਵੀਂ ਜਾਲੀ ਆ।
ਹਾਂ ਵੀਰੇ, ਰੰਗ ਹੋਇਆ ਹੋਇਆ ਜਾਲੀ ਦੇ ਨਾਲ, ਜਿੱਦਾਂ ਟਰਾਲੀ ਦਾ ਰੰਗ ਆ, ਐਂ ਡੱਬੇ ਦੇ ਰੰਗ ਲਾਲ ਦੇ ਰੰਗ ਹੈ ਡੱਬੇ ਦੇ ਵੀ, ਜਾਲੀ ਤੇ ਵੀ।
ਠੀਕ ਹੈ। ਠੀਕ ਹੈ। ਠੀਕ ਹੈ। ਬਾਈ ਕਹਿੰਦਾ ਰੰਗ ਰੁੰਗ ਹੋਇਆ ਹੋਇਆ ਜਾਲੀ ਤੇ ਵੀ, ਟੋਪੀ ਟਾਪੀ ਸਾਰਾ ਕੁਝ ਨਾਲ ਆ।
ਹਾਂ, ਕੰਪਲੀਟ ਹੈ।
ਕੰਪਲੀਟ ਹੈ ਤੇ 1.5 ਲੱਖ ਰੁਪਇਆ ਬਾਈ ਮੰਗਦਾ ਤੇ ਆ ਕੇ ਬਾਈ ਨਾਲ ਗੱਲ ਕਰ ਲਿਓ, ਫੋਨ ਤੇ ਗੱਲ ਕਰ ਲਿਓ, ਜੇ ਕੋਈ ਗੱਲ ਬਣਦੀ ਹੈ ਤਾਂ ਲੈ ਲਿਓ।